ਜਿਹੜੇ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਅੰਦਰ ਪੈਂਦੇ ਨੇ, ਉਹਨਾਂ ਦੇ ਇੰਚਾਰਜ ਸਾਹਿਬਾਨ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਹਿਬਾਨ, ਚੇਅਰਮੈਨ ਸਾਹਿਬਾਨ, ਸਰਪੰਚ ਸਾਹਿਬਾਨ ਤੇ ਅਕਾਲੀ ਦਲ ਦੀ ਜਿੰਦ ਜਾਨ ਜੁਝਾਰੂ ਵਰਕਰੋ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦੀ ਹਾਂ। ਅਸੀਂ ਕਾਗਜ਼ ਦਾਖਲ ਕਰਾਉਣੇ ਸੀ, ਅੱਜ ਕੋਈ ਰੈਲੀ ਨਹੀਂ ਸੀ ਕਰਨੀ, ਸਿਰਫ ਇੰਨਾ ਇਨਫੋਰਮੇਸ਼ਨ ਸਾਂਝੀ ਕੀਤੀ ਸੀ ਕਿ ਤੇਰਾਂ ਤਰੀਕ ਨੂੰ ਦਾਸ ਜੀ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ, ਉਹ ਨਾਮਜ਼ਦਗੀ ਪਰਚੇ ਭਰੇ ਜਾਣਗੇ। ਔਰ ਜਦੋਂ ਤੋਂ ਪਤਾ ਲੱਗਾ ਤੇ ਮੇਰਾ ਖਿਆਲ ਹੈ ਕਿ ਬਹੁਤ ਸਾਰੇ ਵਰਕਰਾਂ ਨੇ, ਮੋਹਤਬਰਾਂ ਨੇ, ਸੱਜਣਾਂ ਨੇ ਫੋਨ ਕੀਤੇ, ਤੇ ਮੈਂ ਇਹ ਵੀ ਕਿਹਾ ਕਿ ਕਾਗਜ਼ ਤਾਂ ਅਸੀਂ ਦਾਖਲ ਕਰਾਉਣੇ, ਇਹ ਨਾ ਹੋਵੇ ਕਿ ਰੈਲੀ ਤੇ ਸਾਡੇ ਕਾਗਜ਼ ਹੀ ਰਹਿ ਜਾਣ। ਮੈਂ ਕਿਹਾ ਜੇ ਟਾਈਮ ਹੋਊਗਾ ਤਾਂ ਜੀ ਸਦਕੇ ਆ ਜਾਣ, ਕਿਉਂਕਿ ਕਾਗਜ਼ਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਅੱਜ ਕੱਲ੍ਹ ਨਿੱਕੀ ਨਿੱਕੀ ਗੱਲ ਚੈੱਕ ਕੀਤੀ ਜਾਂਦੀ ਹੈ, ਤੇ ਇਸ ਕਰਕੇ ਜਿਹੜਾ ਆ ਉਧਰਲੇ ਪਾਸਿਓਂ ਧਿਆਨ ਜਿਹੜਾ ਆ ਆਪਾਂ ਕੋਈ ਇਕੱਠ ਕਰੀਏ ਉਸ ਪਾਸੇ ਚਲਾ ਜਾਂਦਾ। ਪਰ ਮੈਂ ਤੁਹਾਡੇ ਬਲਿਹਾਰੇ ਜਾਂਦਾ ਆ, ਤੁਹਾਡੇ ਸਦਕੇ ਜਾਂਦਾ ਆ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਕਿ ਚਾਹੇ ਹਲਕਾ ਖੇਮਕਰਨ ਤੋਂ, ਤਰਨ ਤਾਰਨ ਤੋਂ, ਖਡੂਰ ਸਾਹਿਬ ਤੋਂ, ਜੇ ਮੈਂ ਕਹਿ ਲਾਂ ਕਿ ਜਿੰਨੇ ਨੌ ਹਲਕੇ ਹੈ, ਸਾਰਿਆਂ ਹਲਕਿਆਂ ਤੋਂ ਹੀ ਜਿਹੜੇ ਮੇਨ ਵਰਕਰ ਨੇ ਉਹ ਮੁੱਖ ਰੂਪ ਚ ਪਹੁੰਚੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਮੈਂ ਜੇ ਇਕੱਲੇ ਇਕੱਲੇ ਦਾ ਨਾਂ ਲਊਂਗਾ ਤੇ ਕਿਸੇ ਦਾ ਨਾਂ ਰਹਿ ਜਾਣਾ ਆ ਤੇ ਫਿਰ ਪੰਗਾ ਪੈ ਜਾਣਾ। ਮੈਂ ਉਸ ਪਾਸੇ ਤੁਰਦਾ ਨਹੀਂ, ਮੈਂ ਸਾਰਿਆਂ ਦਾ ਧੰਨਵਾਦੀ ਹਾਂ। ਔਰ ਮੈਂ ਇੱਕ ਬੇਨਤੀ ਜ਼ਰੂਰ ਕਰੂੰਗਾ, ਗੌਰਵ ਸਿੰਘ ਇੱਥੇ ਗੱਲ ਕਰਕੇ ਗਿਆ ਆ ਕਿ ਹਕੀਕਤ 'ਚ ਲੜਾਈ ਕੀ ਹੈ ਤੇ ਸੋਸ਼ਲ ਮੀਡੀਆ 'ਚ ਲੜਾਈ ਕੀ ਹੈ।
ਮੈਂ ਕਿਸੇ ਇਸ ਗੱਲ 'ਚ ਨਹੀਂ ਪੈਣਾ ਚਾਹੁੰਦਾ। ਹਰ ਇੱਕ ਨੂੰ ਇਲੈਕਸ਼ਨ ਲੜਨ ਦਾ ਅਧਿਕਾਰ ਹੈ, ਉਹ ਕਿਸ ਤਰ੍ਹਾਂ ਲੜਦਾ ਹੈ, ਕਿਵੇਂ ਲੜਦਾ ਹੈ, ਪਰ ਵੋਟਾਂ ਪਾਉਣੀਆਂ ਇੱਥੋਂ ਵਾਲਿਆਂ ਨੇ। ਕੋਈ ਜਲੰਧਰੋਂ ਬੋਲੀ ਜਾਂਦਾ ਹੈ, ਕੋਈ ਚੰਡੀਗੜ੍ਹੋਂ ਬੋਲੀ ਜਾਂਦਾ, ਕੋਈ ਬੰਬੇ ਤੋਂ ਬੋਲੀ ਜਾਂਦਾ, ਕੋਈ ਯੂ ਐਸ ਏ ਚੋਂ ਬੋਲੀ ਜਾਂਦਾ, ਕੋਈ ਕੈਨੇਡਾ ਚੋਂ ਬੋਲੀ ਜਾਂਦਾ ਆ। ਹਾਂਜੀ, ਮੈਂ ਤੀਜੀ ਤੋਂ ਚੌਥੀ ਗੱਡੀ ਨਾਲ ਨਹੀਂ ਰੱਖਦਾ, ਮੇਰਾ ਅਸੂਲ ਹੈ। ਇਲੈਕਸ਼ਨ ਦੇ ਵਿੱਚ ਤਿੰਨ ਗੱਡੀਆਂ ਪ੍ਰਵਾਨ ਨੇ, ਮੈਂ ਕਦੀ ਕਿਸੇ ਨਿਯਮ ਦੀ ਉਲੰਘਣਾ ਨਹੀਂ ਕੀਤੀ। ਤੇ ਕਈ ਮੈਨੂੰ ਕਹਿੰਦੇ ਆ ਜੀ ਉਹ ਫਲਾਣੇ ਥਾਂ ਤੇ ਫਲਾਣੇ ਦਾ ਇਕੱਠ ਬੜਾ ਹੋਇਆ ਸੀ। ਮੈਂ ਨਾਲ ਕਿੰਨੇ ਸੀ? ਆਂਦੇ ਪੰਜਾਹ ਕੁ ਗੱਡੀਆਂ ਹੈਗੀਆਂ ਸੀ। ਹੁਣ ਜੇ ਪੰਜਾਹ ਗੱਡੀਆਂ ਵਾਲਿਆਂ ਦਾ ਢਾਈ ਸੌ ਤੇ ਉਹੀ ਬਣ ਗਿਆ, ਢਾਈ ਸੌ ਜਾ ਕੇ ਬਿਠਾ ਦੇਣਾ ਆ, ਖੜਾ ਕਰ ਦੇਣਾ ਆ, ਤੇ ਸਾਡੇ ਵੱਧ ਤੋਂ ਵੱਧ ਹੁੰਦੇ ਆ ਪੰਦਰਾਂ ਨਹੀਂ ਤੇ ਵੀਹ ਹੋਣਗੇ। ਜਿਹੜੇ ਜ਼ਰੂਰੀ ਹੈ ਨਾਲ ਦੇ ਸੱਜਣ ਹੈ, ਬਿਲਕੁਲ ਹਕੀਕਤ ਤੋਂ ਪਰੇ ਜਾ ਕੇ ਜਿਹੜਾ ਆ ਉਹ ਇਲੈਕਸ਼ਨ ਲੜੀ ਜਾਂਦੀ। ਇਲੈਕਸ਼ਨ ਫਿਰ ਵੀ ਇਲੈਕਸ਼ਨ ਹੁੰਦੀ ਹੈ ਤੇ ਕਮਜ਼ੋਰੀ ਨਹੀਂ ਦਿਖਾਉਣੀ। ਹੁਣ ਮੈਂ ਸਮੁੱਚੇ ਰੂਪ ਚ ਸਾਰੇ ਆਗੂ ਸਾਹਿਬਾਨ ਨੂੰ, ਵਰਕਰ ਸਾਹਿਬਾਨ ਨੂੰ, ਮੋਹਤਬਰ ਸੱਜਣਾਂ ਨੂੰ ਬੇਨਤੀ ਕਰਦਾ ਹਾਂ ਕਿ ਤੂੜੀ ਤੰਦ ਜੋ ਕੁਛ ਕਰਨਾ ਸੀ ਆਪਾਂ ਸਾਂਭ ਲਿਆ। ਹੁਣ ਜਮਾ ਆਪਾਂ ਵਿਹਲੇ ਆ, ਪਰ ਇਹ ਨਾ ਹੋਵੇ ਕਿ ਗਰਮੀ ਬੜੀ ਆ ਏਸੀ ਲਾ ਲਈਏ। ਹੁਣ ਘਰ ਘਰ ਜਾ ਕੇ ਸੱਦਾ ਦਿਓ। ਮੈਂ ਨਹੀਂ ਕਹਿੰਦਾ ਕਿ ਮੇਰਾ ਕਿਰਦਾਰ ਬਹੁਤ ਚੰਗਾ ਹੈ, ਪਰ ਮੈਨੂੰ ਜ਼ਾਤੀ ਤੌਰ ਤੇ ਆਪਣੇ ਕਿਰਦਾਰ ਤੇ ਮਾਣ ਹੈ। ਜਿਹੜੇ ਲੋਕ ਵੀ ਮੇਰੇ ਕਿਰਦਾਰ ਬਾਰੇ ਜਾਣਦੇ ਆ, ਉਹਨਾਂ ਨੂੰ ਪਤਾ ਆ ਕਿ ਜ਼ਿੰਦਗੀ 'ਚ ਚਾਹੇ ਪੰਥ ਦੀ ਗੱਲ ਕਰ ਲਓ, ਚਾਹੇ ਪੰਜਾਬ ਦੀ ਗੱਲ ਕਰ ਲਓ, ਜੇ ਡਟ ਕੇ ਖਲੋਤੇ ਹੈ, ਜੇ ਡਟ ਕੇ ਲੜਾਈ ਲੜੀ ਹੈ, ਆਪਦੇ ਅਕੀਦੇ ਤੋਂ, ਆਪਦੇ ਏਜੰਡੇ ਤੋਂ, ਆਪਦੇ ਸਟੈਂਡ ਤੋਂ ਕਦੇ ਪਾਸੇ ਨਹੀਂ ਹੋਈ। ਚਾਹੇ ਸ਼੍ਰੋਮਣੀ ਅਕਾਲੀ ਦਲ 'ਚ ਵੀ ਵਿਚਾਰ ਚਰਚਾ ਚੱਲਦੀ ਹੋਵੇ ਕਿਸੇ ਗੱਲ ਦੇ ਨਾਲ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਸੰਵਿਧਾਨ ਹੈ, ਬਹੁਤ ਘੱਟ ਲੋਕਾਂ ਨੇ ਪੜ੍ਹਿਆ ਹੋਊਗਾ, ਗੁਰੂ ਸਾਹਿਬ ਨੇ ਪੜ੍ਹਿਆ ਹੋਊਗਾ ਜਾਂ ਦੋ ਚਾਰ ਸੱਜਣ ਜਿਹੜੇ ਇੱਥੇ ਬੈਠੇ ਉਹਨਾਂ ਨੇ ਪੜ੍ਹਿਆ ਹੋਊਗਾ। ਬਾਹਲੇ ਸੰਵਿਧਾਨ ਹੀ ਨਹੀਂ ਪੜ੍ਹਦੇ ਤੇ ਮਹਾਰਾਜ ਨੇ ਕਿਰਪਾ ਕਰਤੀ, ਆਗੂ ਬਣ ਗਏ।
ਔਰ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਜਿਹੜੀ ਪੰਜਾਬ ਦੀ ਨੁਮਾਇੰਦਗੀ ਕਰਦੀ ਹੈ, ਤੇ ਸਭ ਤੋਂ ਵੱਡੀ ਗੱਲ ਕਿ ਇਹ ਪੰਥ ਦੀ, ਇਸ ਧਰਤੀ ਦੀ ਜਿਹੜੀ ਗੁਰਾਂ ਦੇ ਨਾਂ ਤੇ ਵਸਦੀ ਹੈ, ਤੇ ਇਹ ਪੰਥ ਦੀ ਨੁਮਾਇੰਦਗੀ ਕਰਦੀ ਹੈ, ਪੰਥ ਤੇ ਪੰਜਾਬ ਦੀ ਇਹ ਪਾਰਟੀ। ਔਰ ਅਸੀਂ ਚਾਹੁੰਦੇ ਹਾਂ ਕਿ ਪੰਥ ਤਰੱਕੀ ਕਰੇ, ਅਸੀਂ ਚਾਹੁੰਦੇ ਹਾਂ ਪੰਜਾਬ ਤਰੱਕੀ ਕਰੇ, ਪਰ ਬੜੇ ਸ਼ੈਤਾਨ ਜੇ ਦਿੱਲੀ ਵਾਲੇ, ਬਹੁਤ ਸ਼ੈਤਾਨ ਜੇ, ਕਦੇ ਪੰਜਾਬ ਦੇ ਨਹੀਂ ਬਣੇ, ਕਦੇ ਪੰਥ ਦੇ ਨਹੀਂ ਬਣੇ। ਜਿਹੜਾ ਵੀ ਆਉਂਦਾ ਇੱਕ ਤੋਂ ਵੱਧ ਆਉਂਦਾ ਹੈ, ਦੂਜਾ ਜਿਹੜਾ ਆਉਂਦਾ ਹੈ। ਤੇ ਹੁਣ ਸਾਡੇ ਹੱਥ ਸਾਰੇ ਕਟਹਿਰੇ 'ਚ ਨੇ। ਅਸੀਂ ਉਹਨਾਂ ਨੂੰ ਪੰਜਾਬ ਦੇ ਪੰਥ ਦੇ ਦੁਸ਼ਮਣਾਂ ਦੀ ਕਤਾਰ 'ਤੇ ਰੱਖ ਕੇ ਚੱਲਦੇ ਹਾਂ। ਔਰ ਮੈਨੂੰ ਇੱਥੇ ਕਈ ਵਾਰ ਪੱਤਰਕਾਰ ਪੁੱਛਦੇ ਆ ਕਿ ਵਲਟੋਹਾ ਸਾਹਿਬ ਤੁਹਾਡੀ ਟੱਕਰ ਕਿਹਦੇ ਨਾਲ? ਮੈਂ ਕਿਹਾ ਮੇਰੀ ਉਸ ਕੇਂਦਰੀ ਹਕੂਮਤ ਦੇ ਨਾਲ ਟੱਕਰ ਹੈ ਜਿਹਨੇ ਪੰਜਾਬ ਤੇ ਪੰਥ ਦੇ ਨਾਲ ਬੇਇਨਸਾਫੀ ਕੀਤੀ।
ਬੋਲੇ ਸੋ ਨਿਹਾਲ।
ਮੇਰੀ ਟੱਕਰ ਉਹਦੇ ਨਾਲ। ਤੇ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਨਗਰੀ ਦੇ ਵਿੱਚ ਖੜੋਤੇ ਹੈ, ਭਰੋਸਾ ਹੈ ਆਪਦੀ ਸੋਚ ਤੇ। ਕੋਈ ਸਾਬਤ ਕਰਦੇ ਵਿਰਸਾ ਸਿੰਘ ਵਲਟੋਹਾ ਨੇ ਜਿਹੜੇ ਅੱਜ ਤੋਂ ਚਾਲੀ ਸਾਲ ਪਹਿਲਾਂ ਗੱਲ ਕੀਤੀ ਸੀ, ਉਹਦੇ ਤੋਂ ਸੱਜੇ ਗਿਆ ਖੱਬੇ ਗਿਆ। ਅਬੂ ਸਾਹਿਬ ਤੁਹਾਡੇ ਵਾਲੇ ਜੀਰੇ ਵਾਲੇ ਹੀ ਨਾ, ਕੀ ਨਾਮ ਉਹਦਾ? ਹਾਂ, ਉਹ ਬਿੱਟੂ ਹੀ ਹੈ। ਹਾਂਜੀ, ਪੌਣਾ ਕੁ ਫੁੱਟ ਜਿਹੜਾ ਪ੍ਰਵੀਨ ਜੀਰਾ ਹੈ ਨਾ, ਉਹ ਕਹਿੰਦਾ ਜੀ ਮੈਂ ਬੜਾ ਵੱਡਾ ਪੰਥਕ ਹਾਂ। ਹੁਣ ਤੁਸੀਂ ਦੱਸ ਦਿਓ, ਜੇ ਕਾਂਗਰਸੀ ਵੀ ਪੰਥਕ ਹੈ ਫਿਰ ਪੰਥ ਕਿਹੜੇ ਢੱਠੇ ਖੂਹ ਜਾਊਗਾ? ਸਿੱਖਾਂ ਦੀ ਸਭ ਤੋਂ ਵੱਡੀ ਦੁਸ਼ਮਣ ਉਹ ਲਾਂਭਾ ਮੈਂ ਸਿੱਖ ਕੌਮ ਨੂੰ ਦਊਂਗਾ, ਪੰਜਾਬੀਆਂ ਨੂੰ ਦਊਂਗਾ, ਚਾਹੇ ਕਿਸੇ ਵੀ ਧਰਮ ਦੇ ਨਾਲ ਸੰਬੰਧਿਤ ਹੋਣ, ਗੁਰਾਂ ਦੀ ਧਰਤੀ ਦੇ ਉੱਤੇ ਐਡਾ ਵੱਡਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਹੋਵੇ ਤੇ ਪੰਜਾਬ ਦੀ ਧਰਤੀ ਤੇ ਤਿੰਨ ਤਿੰਨ ਵਾਰ ਕਾਂਗਰਸ ਦੀ ਸਰਕਾਰ ਬਣ ਜਾਊ ਤੇ ਕਾਂਗਰਸੀ ਕਹਿਣ ਅਸੀਂ ਪੰਥਕ ਹਾਂ। ਆ ਮੈਂ ਕਈ ਵੇਣਾ ਸੱਜਣ ਜਿਹੜੇ ਹੁਣ ਕਹਿੰਦੇ ਕਿ ਪੰਥ ਬਚਾਉਣਾ ਹੈ, ਪੰਥ ਬਚਾਉਣਾ ਹੈ, ਕਦੀ ਤੇ ਭੱਜ ਕੇ ਕੈਪਟਨ ਅਮਰਿੰਦਰ ਸਿੰਘ ਦੇ ਮਗਰ ਮਗਰ ਕੈਪਟਨ ਸਾਹਿਬ ਜਿੰਦਾਬਾਦ, ਤੇ ਕਦੇ ਕੇਜਰੀਵਾਲ ਕੇਜਰੀਵਾਲ ਅਸੀਂ ਸਾਰੇ ਤੇਰੇ ਨਾਲ। ਉਹ ਗੁਰੂ ਕਿਤੇ ਤੇ ਖੜੋ ਜੋ, ਪੰਥ ਦੇ ਨਾਲ ਖੜੋ।
ਪੰਥ ਦੇ ਨਾਲ ਖੜੋ। ਪਰ ਤਾਰਾਂ ਕਿਤੋਂ ਹੋਰੋਂ ਹਿੱਲਦੀਆਂ, ਤਾਰਾਂ ਕਿਤੇ ਹੋਰ ਜੁੜੀਆਂ। ਇਸ ਕਰਕੇ ਆਪਣੀ ਲੜਾਈ ਕੇਂਦਰ ਸਰਕਾਰ ਦੇ ਨਾਲ ਹੈ। ਪੰਜਾਬ ਦੇ ਤੇ ਪੰਥ ਦੇ ਬੜੇ ਮਸਲੇ ਨੇ ਔਰ ਉਹਨਾਂ ਮਸਲਿਆਂ ਨੂੰ ਹੱਲ ਕਰਵਾਉਣ ਵਾਸਤੇ ਜੇ ਤੇ ਮੇਰੀ ਆਵਾਜ਼ 'ਚ ਦਮ ਹੈ, ਮੇਰੇ ਕੋਲੇ ਦਲੀਲ ਹੈ, ਗੱਲ ਕਰਨ ਦਾ ਤਰੀਕਾ ਆ, ਵਿਚਰਨ ਦਾ ਤਰੀਕਾ ਆ, ਖੜੋਣ ਦਾ ਤਰੀਕਾ ਆ, ਡਟਣ ਦਾ ਤਰੀਕਾ, ਤਾਂ ਮੈਂ ਵੋਟ ਮੰਗਦਾ, ਨਹੀਂ ਤੇ ਨਾ ਪਾਇਆ ਜੀ,
ਬੋਲੇ ਸੋ ਨਿਹਾਲ।
ਨਹੀਂ ਤੇ ਨਾ ਪਾਇਆ ਜੀ। ਕਿੱਥੇ ਪਤਾ ਨਹੀਂ ਦਿਹਾੜੀ 'ਚ ਦੋ ਦੋ ਵਾਰ ਸਟੈਂਡ ਬਦਲ ਜਾਂਦੇ ਆ ਤੇ ਮੇਰੇ ਅੱਗੇ ਫਿਰ ਵੀ ਕਹੀ ਜਾਂਦੇ ਫਲਾਣਾ ਸਿੰਘ ਜਿੰਦਾਬਾਦ। ਦਰ ਫੱਟੇ ਮੂੰਹ ਤੁਹਾਡੇ ਇਹੋ ਜਿਹੇ ਜਿੰਸਾਂ ਦੇ ਜਿਹੜੇ ਫਿਰ ਵੀ ਜੇ ਪੁੱਛ ਲਓ ਇਹ ਇਸ ਗੱਲ ਤੋਂ ਫਲਾਣਾ ਮੁੱਕਰਿਆ ਜੀ, ਇਸ ਗੱਲ ਤੋਂ ਫਲਾਣਾ ਮੁੱਕਰਿਆ ਜੀ, ਇਸ ਗੱਲ ਤੋਂ ਫਲਾਣਾ ਮੁੱਕਰਿਆ ਜੀ, ਜਵਾਬ ਕੋਈ ਨਹੀਂ ਹੈਗਾ। ਕਹਿੰਦੇ ਜੀ ਇਹ ਵੀ ਪੈਂਤੜਾ ਹੈ। ਹੁਣ ਪੈਂਤੜਾ ਆਇਆ ਤੇ ਫਿਰ ਪੰਥ ਦੀ ਸੇਵਾ ਕਿੱਥੇ ਹੈ? ਆ ਸਾਡਾ ਪੈਂਤੜਾ ਜੇ ਜਿਹੜਾ ਵੀ ਪੈਂਤੜਾ ਵਰਤਦੇ ਆ, ਇੱਕ ਪੈਰ ਪਿਛਾਂਹ ਨਹੀਂ ਕਰਦੇ।
ਬੋਲੇ ਸੋ ਨਿਹਾਲ।
ਮੈਨੂੰ ਮੈਨੂੰ ਹੋਰ ਕਿਸੇ ਦਾ ਪਤਾ ਨਹੀਂ, ਪਰ ਵਿਰਸਾ ਸਿੰਘ ਵਲਟੋਹਾ ਨੇ ਜੇ ਕਿਤੇ ਜਾਣੇ ਅਣਜਾਣੇ ਚ ਕੋਈ ਗੱਲ ਹੋਈ ਵੀ ਹੋਊਗੀ ਹੋਊ ਤੇ ਪੰਥ ਕੋਲੋਂ ਮਾਫੀ ਮੰਗੀ ਹੋਊ। ਇੱਥੇ ਇੱਕ ਅਖਬਾਰ ਆ, ਇੱਕ ਉਹ ਚੱਲਦਾ ਚੈਨਲ ਜਿਹਾ ਵੀ ਸਪੋਕਸਮੈਨ, ਮੈਨੂੰ ਕਿਸੇ ਦੀ ਪਰਵਾਹ ਨਹੀਂ। ਮੈਂ ਉਹਨਾਂ ਨੂੰ ਇੰਟਰਵਿਊ ਦੇ ਬੈਠਾ ਭੁਲੇਖੇ 'ਚ, ਜਦੋਂ ਮੈਨੂੰ ਪਤਾ ਲੱਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਛੇਕਿਆ ਹੋਇਆ ਚੈਨਲ ਹੈ, ਇਹਦੇ ਵਿਰੁੱਧ ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਕਮਨਾਮਾ ਜਾਰੀ ਕੀਤਾ ਹੈ। ਮੈਂ ਜਥੇਦਾਰ ਨੂੰ ਚਿੱਠੀ ਲਿਖੀ ਕਿ ਮੇਰੇ ਕੋਲੋਂ ਗਲਤੀ ਹੋ ਗਈ, ਤੇ ਮੈਂ ਕਿਹਾ ਮੈਥੋਂ ਹੀ ਨਹੀਂ, ਬੜੇ ਗਲਤੀ ਕਰਦੇ ਜੇ, ਸਾਡੇ ਪ੍ਰਧਾਨ ਨੇ ਵੀ ਕੀਤੀ ਜੇ। ਮੈਂ ਕਿਹਾ ਸ਼੍ਰੋਮਣੀ ਕਮੇਟੀ ਪ੍ਰਧਾਨ ਨੇ ਵੀ ਕੀਤੀ ਜੇ, ਤੇ ਮੈਂ ਕਿਹਾ ਕਈ ਸਿੰਘ ਸਾਹਿਬਾਨ ਨੇ ਵੀ ਕੀਤੀ ਜੇ, ਸਾਰਿਆਂ ਦੇ ਵਿਰੁੱਧ ਐਕਸ਼ਨ ਲਓ। ਉਹ ਜਥੇਦਾਰ ਦੀ ਮਰਜ਼ੀ ਹੈ। ਉਹਨਾਂ ਮੈਨੂੰ ਕਹਿਤਾ ਜੀ ਤੁਹਾਡੇ ਜਜ਼ਬਾਤਾਂ ਦੀ ਕਦਰ ਕਰਦੇ ਹਾਂ, ਪਰ ਮੈਂ ਅੱਜ ਵੀ ਇਲੈਕਸ਼ਨ ਲੜ ਰਿਹਾ, ਨਹੀਂ ਤੇ ਇਕੱਲੇ ਇਕੱਲੇ ਜਾ ਕੇ ਤਰਲਾ ਮਾਰਦੇ ਆ। ਮੈਂ ਕਿਸੇ ਸਪੋਕਸਮੈਨ ਦਾ ਜਾਂ ਜਿਹਦਾ ਏਜੰਡਾ ਜਿਹੜਾ ਆ ਸਿੱਖ ਪੰਥ ਤੇ ਪੰਜਾਬ ਦਾ ਵਿਰੋਧੀ ਵਿਰਸਾ ਸਿੰਘ ਵਲਟੋਹਾ ਕਦੀ ਉਹਦੇ ਅੱਗੇ ਘੁੱਟਣੇ ਨਹੀਂ ਟੇਕੂਗਾ।
ਬੋਲੇ ਸੋ ਨਿਹਾਲ।
ਜੇ ਤਾਂ ਜੈਕਾਰਾ ਇਸ ਤਰ੍ਹਾਂ ਦਾ ਛੱਡਣਾ ਜਿਹੜਾ ਫਿਰ ਤਾਂ ਭਾਵੇਂ ਛੱਡੇ ਨਾ। ਹਾਂਜੀ
ਬੋਲੇ ਸੋ ਨਿਹਾਲ।
ਜਸਬੀਰ ਸਿੰਘ, ਰਾਤ ਰਾਸ਼ਨ ਨਹੀਂ ਜਾਂਦਾ ਹੈ।
ਬੋਲੇ ਸੋ ਨਿਹਾਲ।
ਇਸ ਕਰਕੇ ਮੇਰੀ ਹੱਥ ਬੰਨ੍ਹ ਕੇ ਬੇਨਤੀ, ਹੁਣ ਪਿੰਡਾਂ 'ਚ ਛਾ ਜਾਓ। ਮੈਂ ਕਦੇ ਵੀ, ਤੁਸੀਂ ਦੱਸਦੇ, ਮੈਂ ਦੋ ਹਜ਼ਾਰ ਸੱਤ ਤੋਂ ਇਲੈਕਸ਼ਨ ਲੜਦਾ ਹਾਂ, ਲੰਬੇ ਸਮੇਂ ਤੋਂ ਸਿਆਸਤ ਦੇ ਵਿੱਚ ਹਾਂ। ਮੈਂ ਕਦੇ ਇਸ ਗੱਲ ਤੇ ਵੋਟ ਮੰਗੀ ਹੋਵੇ ਕਿ ਮੈਂ ਭਾਈ ਮੇਰੇ ਟੱਬਰ ਨੇ ਜਾਂ ਮੈਂ ਬੜੀ ਜੇਲ੍ਹ ਕੱਟੀ ਹੈ ਜਾਂ ਬੜਾ ਛਿੱਤਰ ਖਾਧਾ ਆ, ਬੜਾ ਅਸੀਂ ਉੱਜੜੇ ਆ ਪੁੱਜੜੇ ਆ, ਤਸੀਹੇ ਝੱਲੇ ਆ, ਕਦੀ ਮੰਗੀ ਹੋਵੇ ਤੁਹਾਡੇ ਕੋਲ ਇਸ ਗੱਲ ਤੇ ਵੋਟ? ਤੁਸੀਂ ਜੇ ਮੈਨੂੰ ਵੋਟਾਂ ਪਾਈਆਂ, ਮੇਰੇ ਕੰਮ ਕਰਕੇ, ਮੇਰੇ ਪਿਆਰ ਕਰਕੇ, ਤੁਹਾਡੇ ਨਾਲ ਸਾਂਝ ਕਰਕੇ ਤੁਸੀਂ ਮੈਨੂੰ ਵੋਟਾਂ ਪਾਉਂਦੇ ਰਹੇ। ਪਰ ਇੱਥੇ ਨਵਾਂ ਹੀ ਹੁਣ ਆ ਗਿਆ ਪੈਰਾਮੀਟਰ। ਚੌਂਤੀ ਚੌਂਤੀ ਸਾਲ ਵਾਲੇ ਜੇਲ੍ਹ 'ਚ ਬੈਠੇ ਆ, ਉਨੱਤੀ ਉਨੱਤੀ ਸਾਲ ਤੋਂ ਫਾਂਸੀ ਦੇ ਤਖਤੇ ਤੇ ਖੜੋਤੇ ਆ। ਇਹਨੂੰ ਬਚਾਉਣਾ ਜੀ, ਇਹਨੂੰ ਬਚਾਉਣਾ ਹੈ, ਤੇ ਉਹਨਾਂ ਨੂੰ ਕਿਹਨੇ ਬਚਾਉਣਾ ਆ? ਉਹਨਾਂ ਦੀ ਕੋਈ ਗੱਲ ਕੋਈ ਨਹੀਂ ਕਰਦਾ। ਤੇ ਫਿਰ ਇੱਕ ਹੋਰ ਜਿਹੜਾ ਭਰਮ ਪੈਦਾ ਕੀਤਾ ਜਾਂਦਾ, ਇਹ ਜੀ ਜਿਸ ਤਰ੍ਹਾਂ ਉਨਾਨਵੇਂ ਚ ਮਾਨ ਸਾਹਿਬ ਨੂੰ ਲਿਆਂਦਾ ਹੈ ਨਾ, ਉਤਰਾ ਲਿਆਉਣਾ। ਤੇ ਮਾਨ ਸਾਹਿਬ ਕੋਈ ਐਮਪੀ ਬਣ ਕੇ ਆਏ? ਮਾਨ ਸਾਹਿਬ ਤੇ ਵੈਸੇ ਆ ਗਏ। ਮਾਨ ਸਾਹਿਬ ਤੇ ਪੰਜ ਸਾਢੇ ਪੰਜ ਸਾਲ ਕੱਟ ਕੇ ਉਹ ਨਿਬੇੜਾ ਕਰਕੇ ਆਏ। ਕੋਈ ਕਾਨੂੰਨ ਨਹੀਂ ਦੁਨੀਆ ਦਾ, ਕੋਈ ਕਾਨੂੰਨ ਨਹੀਂ ਹਿੰਦੁਸਤਾਨ ਦਾ, ਕੋਈ ਨਿਯਮ ਨਹੀਂ, ਕੋਈ ਸੰਵਿਧਾਨ ਨਹੀਂ ਕਹਿੰਦਾ ਕਿ ਜੇ ਕੋਈ ਕਿਸੇ ਤਰ੍ਹਾਂ ਦੀ ਕੋਈ ਇਲੈਕਸ਼ਨ ਜਿੱਤ ਜਾਂਦਾ ਹੈ ਤੇ ਉਸ ਤੋਂ ਬਾਅਦ ਉਹਦਾ ਅਧਿਕਾਰ ਬਣ ਜਾਂਦਾ ਕਿ ਉਹ ਉਹਨੂੰ ਸਭ ਕੁਝ ਮਾਫ ਹੈ। ਜੇ ਮਾਫ ਹੁੰਦਾ, ਆ ਦੋ ਦੋ ਜਿਹੜੇ ਮੁੱਖ ਮੰਤਰੀ ਆ ਫੜ ਕੇ ਅੰਦਰ ਦਿੱਤੇ ਆ, ਇਹ ਕਿਉਂ ਦਿੱਤੇ? ਕੋਈ ਚੁਣੇ ਹੋਏ ਮੁੱਖ ਮੰਤਰੀ ਆ, ਪ੍ਰਧਾਨ ਮੰਤਰੀ ਤੋਂ ਬਾਅਦ ਹਿੰਦੁਸਤਾਨ ਚ ਕਿ ਸਭ ਤੋਂ ਵੱਡਾ ਅਹੁਦਾ ਹੈ ਉਹ ਮੁੱਖ ਮੰਤਰੀ ਦਾ ਹੁੰਦਾ ਹੈ। ਪਤਾ ਨਹੀਂ ਕਿੱਥੋਂ ਕਰਦੇ ਲਾਲਾ ਲਾਲਾ ਤਾਤਾ ਤਾਤਾ, ਜੇ ਪੁੱਛਣ ਵੀ ਆਹ ਗੱਲ ਕਿੱਥੇ, ਆਹ ਗੱਲ ਕਿੱਥੇ, ਆਂਦੇ ਇਹ ਛੱਡੋ ਜੀ। ਚਲੋ ਮੈਂ ਇਹਨਾਂ ਗੱਲਾਂ 'ਚ ਨਹੀਂ ਪੈਣਾ ਚਾਹੁੰਦਾ। ਮੇਰਾ ਏਜੰਡਾ ਪੰਥ ਤੇ ਪੰਜਾਬ ਦਾ ਏਜੰਡਾ, ਬੰਦੀ ਸਿੰਘਾਂ ਦੀ ਰਿਹਾਈ ਦਾ ਏਜੰਡਾ, ਕਿਸਾਨੀ ਦਾ, ਮਜ਼ਦੂਰਾਂ ਦਾ, ਵਪਾਰੀਆਂ ਦਾ, ਮੁਲਾਜ਼ਮਾਂ ਦਾ ਏਜੰਡਾ, ਨਰੇਗਾ, ਕੱਚੇ ਤੋਂ ਪੱਕੇ ਕੋਠਿਆਂ ਦਾ ਏਜੰਡਾ, ਕਿਉਂਕਿ ਮੈਂਬਰ ਪਾਰਲੀਮੈਂਟ ਦੇ ਅਧਿਕਾਰ 'ਚ ਹੈ, ਰਾਸ਼ਨ ਕਾਰਡਾਂ ਦੇ ਜਿਹੜੇ ਨੀਲੇ ਕਾਰਡ ਨੇ ਕੱਟਣ ਦਾ, ਉਹ ਮੇਰਾ ਏਜੰਡਾ ਨਵੇਂ ਬਣਾਉਣ ਲਈ ਜਿਹੜੇ ਕੱਟੇ ਹੈ। ਔਰ ਨਾਲ ਹੀ ਜਿਹੜਾ ਮੇਰਾ ਏਜੰਡਾ ਆ ਕਿ ਜਿਹੜੀ ਇੰਟੀਗ੍ਰੇਟਡ ਚੈੱਕ ਪੋਸਟ ਹੈ ਵਾਹਗਾ ਬਾਰਡਰ ਦੇ ਉੱਤੇ, ਕਿ ਜਿੱਥੇ ਸਾਡਾ ਵਪਾਰ ਚੱਲਦਾ ਸੀ ਮੱਧ ਏਸ਼ੀਆ ਦੇ ਨਾਲ, ਪਾਕਿਸਤਾਨ ਦੇ ਨਾਲ, ਅਰਬ ਕੰਟਰੀ ਦੇ ਨਾਲ, ਉਹ ਜਾਣ ਬੁੱਝ ਕੇ ਕਿ ਪੰਜਾਬ ਦੀ ਤਰੱਕੀ ਦੇ ਵਿੱਚ ਰੋੜਾ ਖੜਾ ਕੀਤਾ ਜਾਵੇ, ਕੇਂਦਰ ਸਰਕਾਰ ਨੇ ਬੰਦ ਕਰਤਾ। ਉਹ ਖੁਲਵਾਉਣਾ ਕਿ ਬੰਦ ਕਿਉਂ ਕੀਤਾ? ਇੱਕ ਮੈਂ ਬੇਨਤੀ ਕਰਾਂ, ਅਸੀਂ ਹਰ ਧਰਮ ਦਾ, ਹਰ ਫਿਰਕੇ ਦਾ, ਹਰੇਕ ਜਾਤ ਦਾ ਸਤਿਕਾਰ ਕਰਦੇ ਹਾਂ। ਸਾਡੇ ਗੁਰੂ ਸਾਹਿਬਾਨ ਨੇ ਕਿਹਾ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਿਰਸਾ ਸਿੰਘ ਵਲਟੋਹਾ ਭਾਈਚਾਰਕ ਸਾਂਝ ਦਾ ਸਭ ਤੋਂ ਵੱਡਾ ਮੁਦਈ, ਸਭ ਤੋਂ ਵੱਡਾ। ਮੈਂ ਕਹਿੰਦਾ ਕਿ ਪੰਜਾਬ ਤਾਂ ਤਰੱਕੀ ਕਰੂਗਾ ਜੇ ਇੱਥੇ ਭਾਈਚਾਰਕ ਸਾਂਝ ਮਜ਼ਬੂਤ ਰਹੂਗੀ, ਜੇ ਇੱਥੇ ਸੁੱਖ ਤੇ ਸ਼ਾਂਤੀ ਰਹੂਗੀ, ਅਮਨ ਤੇ ਚੈਨ ਰਹੂਗਾ। ਜੇ ਇੱਥੇ ਇੰਡਸਟਰੀ ਆਊਗੀ ਤੇ ਇੰਡਸਟਰੀ ਓਨਾ ਚਿਰ ਮੂੰਹ ਨਹੀਂ ਕਰਦੀ ਹੁੰਦੀ ਜਿੰਨਾ ਚਿਰ ਅਗਲੇ ਬੰਨੇ ਮਾਹੌਲ ਨਾ ਸ਼ਾਂਤ ਦਿਸੇ, ਮਾਹੌਲ ਨਾ ਸ਼ਾਂਤ ਦਿਸੇ। ਤੇ ਜਿਸ ਤਰ੍ਹਾਂ ਦਾ ਅਸੀਂ ਮਾਹੌਲ ਬਣਾ ਦਿੰਦੇ ਹਾਂ, ਹਾਂਜੀ, ਜਾਂ ਜਿਸ ਤਰ੍ਹਾਂ ਦਾ ਬਣਦਾ ਰਿਹਾ, ਕਿਹੜਾ ਹੋਵੇ। ਅਸੀਂ ਜ਼ਿੰਦਗੀ 'ਚ ਬਹੁਤ ਕੁਛ ਹੰਢਾਇਆ ਆ, ਤਜਰਬਾ ਸਾਡਾ ਜ਼ਿੰਦਗੀ ਦਾ, ਤਜਰਬੇ 'ਚ ਬੋਲਦੇ ਆ। ਕੌਮ ਦੀ ਗੱਲ ਕਰੋ, ਧਰਮ ਦੀ ਗੱਲ ਕਰੋ, ਬੜਾ ਕੁਛ ਕਰਨ ਵਾਲਾ, ਜਜ਼ਬੇ ਨਾਲ ਗੱਲ ਕਰੋ, ਪਰ ਘੱਟੋ ਘੱਟ ਤਦ ਹੋਊ ਜੇ ਇਕੱਠੇ ਹੋ। ਨੌ ਪੂਰਬੀਏ ਬਾਰਾਂ ਚੁੱਲ੍ਹੇ, ਤੇ ਫੇਰ ਕਹਿੰਦੇ ਆ ਕਿ ਅਸੀਂ ਦਿੱਲੀ ਵਾਲੇ ਝੁਕਾਉਣੇ ਆ। ਝੁਕ ਜਾਣਗੇ? ਕਿਸੇ ਦੇ ਸਿਰ ਤੇ ਤੁਸੀਂ ਪੱਗ ਨਹੀਂ ਰਹਿਣ ਦਿੰਦੇ। ਹਾਂਜੀ, ਹੋਰ ਕਈ ਕੁਛ ਹੋਰ ਹੀ ਕਈ। ਜੇ ਮੇਰੇ ਵਰਗਾ ਕਹਿੰਦਾ ਹੈ ਕਿ ਸਾਰੇ ਉਮੀਦਵਾਰਾਂ ਨੂੰ ਆ ਜਾਓ, ਮੈਂ ਇਕੱਲਾ ਆਉਣਾ, ਇੱਕ ਟੀਵੀ, ਇੱਕ ਕਮਰਾ ਤੇ ਇੱਕ ਇੱਕ ਜਣਾ ਆ ਜਾਓ, ਮੈਂ ਇੱਕ ਪਾਸੇ ਇਕੱਲਾ ਹੋਊਂਗਾ, ਭਾਵੇਂ ਤੁਸੀਂ ਜਿਹਨੂੰ ਮਰਜ਼ੀ ਭੇਜ ਦਿਓ। ਜੇ ਵਿਰਸਾ ਸਿੰਘ ਵਲਟੋਹਾ ਦਾ ਤੁਸੀਂ ਪੱਖ ਕਮਜ਼ੋਰ ਕਰ ਦਿਓ, ਝੂਠੀਆਂ ਪਾ ਦਿਓ, ਮੈਦਾਨ ਛੱਡ ਕੇ ਪਾਸੇ ਹੋ ਜਾਊਂਗਾ, ਕੋਈ ਪਾਰਟੀ ਦੀ ਪਰਵਾਹ ਨਹੀਂ ਕਰੂੰਗਾ।
ਬੋਲੇ ਸੋਨਿਹਾਲ।
ਆ ਝਾੜੂ ਵਾਲੇ ਆ, ਐਨਐਸਏ ਉਹਨਾਂ ਨੇ ਲਾਈ ਹੈ, ਐਨਐਸਏ ਉਹਨਾਂ ਨੇ ਲਾਈ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਉਹਨਾਂ ਨੇ ਰੋਕੀ, ਕੋਈ ਨਾਂ ਲੈਂਦਾ। ਪਤਾ ਨਹੀਂ ਮੇਰੀ ਕਿਉਂ ਪੀੜ ਹੋਈ ਜਾਂਦੀ ਹੈ, ਮੇਰੇ ਤੇ ਚੀਕਾਂ ਕਿਉਂ ਮਾਰੀ ਜਾਂਦੇ ਆ? ਗੁਰੂ ਨੂੰ ਤੁਸੀਂ ਜਵਾਬ ਦੇ ਦੇ, ਮੈਨੂੰ ਆਪਣੇ ਆਪ ਤੇ ਮਾਣ ਹੈ। ਭਾਵੇਂ ਠੀਕ ਹੈ ਕਿ ਸਤਿਗੁਰੂ ਕਹਿੰਦੇ ਕਿ ਗੱਲੀਂ ਅਸੀਂ ਚੰਗੀਆਂ ਚਾਲੀ ਬੁਰੀਆਂ, ਮੈਂ ਆਪਣੇ ਆਪ ਨੂੰ ਉੱਥੇ ਰੱਖ ਕੇ ਚੱਲਦਾ ਹਾਂ, ਪਰ ਗੁਰੂ ਦਾ ਸਿੱਖ ਹੈ। ਜਦੋਂ ਤੁਸੀਂ ਉਹਦੀ ਦਰਗਾਹ ਦੇ ਵਿੱਚ ਜਾਣਾ ਹੈ, ਇਹ ਪਾਪ ਕਮਾ ਰਹੇ ਜੇ ਤੁਸੀਂ, ਪਤਾ ਨਹੀਂ ਕਿੱਥੇ ਬੈਠੇ ਜੇ, ਕਿਹੜੀਆਂ ਬਲਾਵਾਂ ਜੇ ਤੁਸੀਂ, ਕਿਹੜੀ ਕਤੀੜ ਜੇ ਤੁਸੀਂ, ਜੋ ਮਰਜ਼ੀ ਆਉਂਦਾ। ਪਰ ਮੈਂ ਇਹ ਵੀ ਦੱਸਦਾ ਜੀ, ਇਹਦੇ ਪਿੱਛੇ ਵੀ ਜਿਹੜੀਆਂ ਕੇਂਦਰੀ ਹਕੂਮਤ ਦੀਆਂ ਜਿਹੜੀਆਂ ਏਜੰਸੀਆਂ ਨੇ, ਉਹਨਾਂ ਦਾ ਵੀ ਸਾਰੀਆਂ ਦਾ ਜ਼ੋਰ ਲੱਗਾ ਹੋਇਆ ਕਿ ਵਿਰਸਾ ਸਿੰਘ ਵਲਟੋਹਾ ਨੂੰ ਨੱਪ ਲਓ, ਵਿਰਸਾ ਸਿੰਘ ਵਲਟੋਹਾ ਨੂੰ ਨੱਪ ਲਓ। ਜਿਹੜੀਆਂ ਕੇਂਦਰੀ ਹਕੂਮਤ ਦੀਆਂ ਏਜੰਸੀਆਂ ਨੇ ਔਰ ਜਿੰਨੀਆਂ ਸਿੱਖ ਵਿਰੋਧੀ ਤੇ ਪੰਜਾਬ ਵਿਰੋਧੀ ਸ਼ਕਤੀਆਂ ਨੇ, ਉਹਨਾਂ ਦਾ ਵੀ ਜ਼ੋਰ ਲੱਗਾ ਹੋਇਆ ਕਿ ਵਿਰਸਾ ਸਿੰਘ ਵਲਟੋਹਾ ਨੂੰ ਨੱਪ ਲਓ। ਇਹ ਤੇ ਇੰਦਰਾ ਗਾਂਧੀ ਤੋਂ ਨਹੀਂ ਨੱਪਿਆ ਗਿਆ, ਤੁਸੀਂ ਕਿਹਦੇ ਪਾਣੀ ਹਾਰੇ ਜੀ? ਹਾਂਜੀ, ਤੁਸੀਂ ਕਿਹਦੇ ਪਾਣੀ ਹਾਰੇ ਗਏ ਜੇ? ਧੌਣ ਉੱਚੀ ਰਹੂਗੀ, ਹਿੱਕ ਤਾਣ ਕੇ ਰਹਾਂਗੇ। ਇਸ ਕਰਕੇ।
ਇਸ ਕਰਕੇ ਤੁਸੀਂ ਇੱਥੋਂ ਹੀ ਹਿਸਾਬ ਲਾ ਸਕਦੇ ਜੇ, ਏਜੰਸੀਆਂ ਵਿਰਸਾ ਸਿੰਘ ਦੇ ਵਲਟੋ ਵਲਟੋਹੇ ਦੇ ਵਿਰੁੱਧ ਹੈ, ਸਰਕਾਰਾਂ ਵਿਰਸਾ ਸਿੰਘ ਵਲਟੋਹਾ ਦੇ ਵਿਰੁੱਧ ਹੈ ਔਰ ਪੰਜਾਬ ਦੇ ਪੰਥ ਦੀਆਂ ਵਿਰੋਧੀ ਸ਼ਕਤੀਆਂ ਵਿਰਸਾ ਸਿੰਘ ਵਲਟੋਹਾ ਦੇ ਵਿਰੁੱਧ ਹੈ, ਤੇ ਫਿਰ ਹੱਕ ਕਿਹਦੇ ਚ ਖਲੋਤੀਆਂ, ਤੁਸੀਂ ਆਪੇ ਹਿਸਾਬ ਲਾ ਲਓ। ਕਿਸੇ ਨਾ ਕਿਸੇ ਦੇ ਹੱਕ ਤੇ ਖਲੋਤੀਆਂ ਨਾ। ਜੋ ਕਈ ਕੁਹਾੜਾ ਵਿਰਸਾ ਸਿੰਘ ਵਲਟੋਹਾ ਦੇ ਦੁਆਲੇ, ਨਾ ਮੈਂ ਕਦੀ ਜ਼ਿੰਦਗੀ 'ਚ ਪਰਵਾਹ ਕੀਤੀ ਜੇ, ਮੇਰੀ ਘਰ ਦੀ ਵੀ ਕਈ ਰੋਕਦੀ ਹੁੰਦੀ, ਸਾਰਾ ਪੰਥ ਤੂੰ ਹੀ ਸਿਰ ਤੇ ਚੁੱਕਿਆ। ਮੈਂ ਕਿਹਾ ਕਰਮਾਂ ਵਾਲੀਏ, ਜੇ ਸੱਠਾਂ ਸਾਲਾਂ 'ਚ ਨਹੀਂ ਸਮਝ ਸਕੀ ਤੇ ਹੁਣ ਨਹੀਂ ਤੂੰ ਸਮਝਦੀ। ਤੇ ਮੈਂ ਕਿਹਾ ਜੇ ਸੱਠਾਂ ਸਾਲਾਂ 'ਚ ਨਹੀਂ ਨਾ ਸਿੱਧੀ ਹੋਈ, ਇਹ ਇਸ ਤਰ੍ਹਾਂ ਐ ਖੜੀ ਰਹੂਗੀ ਸ਼ੇਰਾਂ ਤੋਂ। ਇਸ ਕਰਕੇ ਅਸੀਂ ਕਾਗਜ਼ ਭਰਨ ਜਾਣਾ ਹੈ। ਕਾਗਜ਼ ਦੇਖੋ, ਮੈਂ ਬੇਨਤੀ ਕਰਦਾ, ਆਗੂ ਸਾਹਿਬਾਨ ਬੈਠੇ ਹੈ, ਇੱਕ ਆਪਾਂ ਸਾਰਿਆਂ ਨੂੰ ਫੋਟੋ ਇਕੱਠੀ ਕਰਾਉਣੀ ਆ। ਆਗੂ ਸਾਹਿਬਾਨ ਜਿਹੜੇ ਜਿਹੜੇ ਆ ਉੱਥੇ, ਸਿਰਫ ਮੈਂ ਤੇ ਗੌਰਵ ਸਿੰਘ, ਕਿਉਂਕਿ ਗੌਰਵ ਸਿੰਘ ਕਵਰਿੰਗ ਕੈਂਡੀਡੇਟ ਹੈ। ਦੋ ਦੋ ਸਾਡੇ ਪ੍ਰਪੋਜ਼ਲ ਆ, ਛੇ ਬਣ ਗਏ, ਦੋ ਵਕੀਲ ਚਲੇ ਗਏ ਆ ਤੇ ਦੋ ਸਿੰਘ ਜਿਹੜੇ ਉਹ ਕਹਿੰਦੇ ਸੀ ਐਕਸਟਰਾ ਲੈ ਕੇ ਆਏ ਜੀ। ਉਹ ਅਸੀਂ ਜਿਹੜੇ ਦਸ ਜਿਹੜੇ ਆ, ਦਸ ਦੇ ਦਸ ਹੀ ਸਾਡੇ ਹਲਕੇ ਲਈ ਹੋਣਗੇ। ਉਹ 'ਚ ਦਿੱਕਤ ਕੀ ਹੈ ਕਿ ਦਸਾਂ ਤੋਂ ਵੱਧ ਜਾ ਨਹੀਂ ਸਕਦੇ, ਤੇ ਇੱਕ ਇੱਕ ਉਹਨਾਂ ਕਿਹਾ ਵੀ ਨਾਲ ਤੁਸੀਂ ਜਿਹੜਾ ਆ ਜ਼ਰੂਰ ਲੈ ਕੇ ਆਉਣਾ ਕਿ ਕੋਈ ਵਾਧਾ ਘਾਟਾ ਹੋ ਜਾਏ। ਦਸ ਬੰਦੇ ਉਹਨਾਂ ਨੇ ਅਲਾਉ ਕੀਤੇ ਸੀਗੇ। ਇਸ ਕਰਕੇ ਬੇਨਤੀ ਪ੍ਰਵਾਨ ਕਰਿਆ ਜੇ। ਮੈਂ ਸਾਰਿਆਂ ਕੋਲੋਂ ਮਾਫੀ ਮੰਗਦਾ। ਪਹਿਲਾ ਦਾ ਖੁੱਲਾ ਸੱਦਾ ਹੈ ਨਹੀਂ, ਉੱਥੇ ਭਾਵੇਂ ਚੱਲ ਫਿਰੋ, ਬਾਹਰ ਖੜ ਗਿਆ ਜੀ। ਹਾਂਜੀ, ਜਿਹੜੇ ਜਿਹੜੇ ਵੀ ਆਗੂ ਸਾਹਿਬਾਨ ਆ, ਪਰ ਅੰਦਰ ਉੱਥੇ ਇੰਨੇ ਜਣੇ ਜਾਣੇ ਆ। ਸੋ ਇੰਨੀ ਬੇਨਤੀ ਪ੍ਰਵਾਨ ਕਰਿਆ ਜੇ ਤੇ ਘਰੇ ਨਾ ਬੈਠਿਆ ਜੇ। ਕੀ ਜੇ ਕਸਰਿਆ ਕੋਈ ਐ ਕੱਲੇ ਕੱਲੇ ਘਰ ਘਰ ਜਾ ਕੇ ਸੱਦਾ ਦੇ ਦੇਣ ਕਿ ਵਿਰਸਾ ਵਲਟੋਹਾ ਤੇ ਸਤਮਾਨ ਹੈ।
ਸਰਦਾਰ ਵਿਰਸਾ ਸਿੰਘ ਵਲਟੋਹਾ ਜਿੰਦਾਬਾਦ! ਸਰਦਾਰ ਵਿਰਸਾ ਸਿੰਘ ਵਲਟੋਹਾ ਜਿੰਦਾਬਾਦ!
ਬਹੁਤ ਧੰਨਵਾਦ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ!
ਸਭ ਤੋਂ ਪਹਿਲਾਂ ਸਤਿਗੁਰਾਂ ਦਾ ਆਸਰਾ ਜੀ, ਫਿਰ ਸੰਗਤ ਦਾ ਆਸਰਾ ਜੀ। ਇਸ ਕਰਕੇ ਸਤਿਗੁਰਾਂ ਦੇ ਹਜ਼ੂਰ ਅਰਦਾਸ ਬੇਨਤੀ ਕੀਤੀ, ਤੁਸੀਂ ਵੀ ਕਰਨੀ ਤੇ ਸੰਗਤ ਜਿਹੜੀ ਸਤਿਗੁਰਾਂ ਨੇ ਬਹੁਤ ਵੱਡਾ ਜਿਹਨੂੰ ਮਾਣ ਦਿੱਤਾ ਹੈ, ਆਪਾਂ ਉਹਦੀ ਕਚਹਿਰੀ 'ਚ ਜਾਣਾ ਹੈ। ਸਤਿਗੁਰੂ ਬਲ ਬਖਸ਼ਣਗੇ, ਜਿੱਤ ਬਖਸ਼ਣਗੇ, ਨਿਸ਼ਚੈ ਪੱਕੀ ਮੰਨ ਕੇ ਚੱਲਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।